ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਇਸ ਖਾਸ ਚਰਚਾ ਵਿੱਚ। ਕਦੇ ਸੋਚਿਆ ਇੱਕ ਅਜਿਹਾ ਹਵਾਈ ਅੱਡਾ ਜਿੱਥੇ ਸਿਰਫ ਮਤਲਬ ਫੌਜੀ ਜਹਾਜ਼ ਉੱਡਦੇ ਹੋਣ ਤੇ ਹੁਣ ਉੱਥੇ ਤਿਆਰੀ ਹੋਵੇ ਕਿ ਆਮ ਲੋਕ ਵੀ ਆਪਣੇ ਕੰਮਾਂ ਕਾਰਾਂ ਲਈ ਉੱਥੋਂ ਜਾ ਸਕਣ।
ਹੂੰ ਹਾਂਜੀ, ਬਿਲਕੁਲ। ਪੰਜਾਬ ਵਿੱਚ Halwara 'ਚ ਕੁਝ ਇਹੋ ਜਿਹਾ ਹੀ ਹੋਣ ਲੱਗਾ ਹੈ।
ਹਾਂ, ਤੇ ਇਹ ਇੱਕ ਵੱਡਾ ਬਦਲਾਅ ਹੈ ਜਿਸ ਦੇ ਕਈ ਪਾਸੇ ਨੇ, ਮੌਕੇ ਵੀ ਤੇ ਸ਼ਾਇਦ ਕੁਝ ਚੁਣੌਤੀਆਂ ਵੀ।
ਬਿਲਕੁਲ, ਇਸ ਤੇ ਗੱਲ ਕਰਨੀ ਬਣਦੀ ਹੈ।
ਹਾਂ।
ਇਹ ਕਾਫੀ ਦਿਲਚਸਪ ਮਾਮਲਾ ਹੈ।
ਤੇ ਅੱਜ ਸਾਡਾ ਫੋਕਸ ਇਸੇ Halwara ਹਵਾਈ ਅੱਡੇ ਤੇ ਹੈ, ਲੁਧਿਆਣੇ ਦੇ ਕੋਲ ਹੈ। ਪਹਿਲਾਂ ਇਹ ਇੱਕ ਕੀ ਕਹਿੰਦੇ ਨੇ ਮੁੱਖ ਫੌਜੀ ਏਅਰਬੇਸ ਰਿਹਾ ਹੈ।
ਹਾਂ, ਇੱਕ ਬਹੁਤ ਅਹਿਮ ਏਅਰਬੇਸ।
ਪਰ ਹੁਣ ਇਸ ਨੂੰ ਆਮ ਨਾਗਰਿਕਾਂ ਲਈ ਯਾਨੀ ਸਿਵਲ airport ਵਜੋਂ ਤਿਆਰ ਕਰਨ ਦੀ ਯੋਜਨਾ ਤੇ ਕੰਮ ਤੇਜ਼ ਹੋ ਗਿਆ ਹੈ। ਕਾਫੀ ਚਿਰ ਤੋਂ ਲੋਕ ਉਡੀਕ ਵੀ ਰਹੇ ਸੀ।
ਸਹੀ ਗੱਲ ਹੈ। ਦੇਖੋ, ਇਹ ਸਿਰਫ ਇੱਕ airport ਦਾ ਮਸਲਾ ਨਹੀਂ, ਇਹ ਦਿਖਾਉਂਦਾ ਕਿ ਕਿਵੇਂ ਮਤਲਬ ਇਲਾਕੇ ਦੇ ਵਿਕਾਸ ਦੀਆਂ ਲੋੜਾਂ ਤੇ ਦੇਸ਼ ਦੀ ਸੁਰੱਖਿਆ ਦੀਆਂ ਲੋੜਾਂ ਕਈ ਵਾਰ ਇੱਕੋ ਥਾਂ ਤੇ ਆ ਮਿਲਦੀਆਂ ਨੇ।
ਹੂੰ ਅਸੀਂ ਜੋ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਉਹ ਇਸ ਪ੍ਰੋਜੈਕਟ ਬਾਰੇ ਜੋ ਹਾਲ ਹੀ 'ਚ ਰਿਪੋਰਟਾਂ ਆਈਆਂ ਨੇ ਜਾਂ ਅਪਡੇਟਸ ਮਿਲੇ ਨੇ, ਉਹਨਾਂ ਤੇ ਹੀ ਆਧਾਰਿਤ ਹੈ।
ਜੀ, ਤੇ ਇਹਨਾਂ ਰਿਪੋਰਟਾਂ ਤੋਂ ਸਾਨੂੰ ਪਤਾ ਲੱਗਦਾ ਕਿ ਹੁਣ ਕੀ ਚੱਲ ਰਿਹਾ, ਇਸ ਪਿੱਛੇ ਸੋਚ ਕੀ ਹੈ ਤੇ ਖਾਸ ਕਰਕੇ ਉਹ ਕਿਹੜੀਆਂ ਗੁੰਝਲਾਂ ਨੇ ਜੋ ਇੱਕ ਫੌਜੀ ਅੱਡੇ ਨੂੰ ਆਮ ਲੋਕਾਂ ਲਈ ਖੋਲ੍ਹਣ ਨਾਲ ਆਉਂਦੀਆਂ ਨੇ।
ਅੱਛਾ, ਚਲੋ ਫਿਰ ਇਸ ਨੂੰ ਥੋੜਾ ਹੋਰ ਡੂੰਘਾਈ ਨਾਲ ਦੇਖਦੇ ਹਾਂ। ਅੱਜ ਆਪਾਂ ਇਹੀ ਸਮਝਣਾ ਹੈ ਕਿ Halwara 'ਚ ਇਹ ਤਬਦੀਲੀ ਕਿਉਂ ਹੋ ਰਹੀ ਹੈ, ਕੀ ਕੀ ਕੰਮ ਹੋਣਾ ਹੈ ਜਾਂ ਹੋ ਚੁੱਕਾ ਹੈ।
ਹਾਂ, ਤੇ ਇਹਦਾ ਅਸਰ ਕੀ ਪਵੇਗਾ, ਖਾਸ ਕਰਕੇ ludhiana, ਜਿਹੜਾ ਕਿ ਪੰਜਾਬ ਦਾ ਇੰਡਸਟਰੀਅਲ ਹੱਬ ਹੈ, ਤੇ ਆਸ-ਪਾਸ ਦੇ ਇਲਾਕਿਆਂ ਤੇ।
ਬਿਲਕੁਲ, ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹੀ ਜਿਸ ਤੇ ਜ਼ੋਰ ਦੇਣਾ ਚਾਹੀਦਾ ਕਿ Halwara ਕੋਈ ਨਵੀਂ ਏਅਰਸਟ੍ਰਿਪ ਨਹੀਂ ਬਣ ਰਹੀ।
ਨਹੀਂ, ਬਿਲਕੁਲ ਨਹੀਂ।
ਇਹ ਤਾਂ ਭਾਰਤੀ ਹਵਾਈ ਸੈਨਾ ਆਈ ਏ ਐਫ ਦਾ ਇੱਕ ਪੁਰਾਣਾ ਤੇ ਮੁੱਖ ਅੱਡਾ ਹੈ। ਸਾਲਾਂ ਤੋਂ ਸਿਰਫ ਫੌਜੀ ਕੰਮਾਂ ਲਈ ਵਰਤਿਆ ਜਾਂਦਾ ਰਿਹਾ। ਹੁਣ ਇਸ ਨੂੰ ਵਪਾਰਕ ਯਾਨੀ ਆਮ ਫਲਾਈਟਾਂ ਲਈ ਖੋਲ੍ਹਣਾ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ।
ਇੱਥੇ ਅ, ਦਿਲਚਸਪ ਨੁਕਤਾ ਇਹੀ ਹੈ ਕਿ ਇਹ ਸਿਰਫ ਇੱਕ ਨਵੀਂ ਬਿਲਡਿੰਗ ਬਣਾਉਣ ਦਾ ਕੰਮ ਨਹੀਂ, ਇਹਦਾ ਅਸਲ ਮਤਲਬ ਹੈ ਡਿਊਲ ਯੂਜ਼ airport ਬਣਾਉਣਾ।
ਡਿਊਲ ਯੂਜ਼ ਮਤਲਬ?
ਮਤਲਬ ਕਿ ਇੱਕੋ ਹਵਾਈ ਪੱਟੀ ਰਨਵੇ ਤੇ ਇੱਕੋ ਹਵਾਈ ਖੇਤਰ ਏਅਰ ਸਪੇਸ ਨੂੰ ਫੌਜੀ ਜਹਾਜ਼ ਵੀ ਵਰਤਣਗੇ ਤੇ ਯਾਤਰੀ ਜਹਾਜ਼ ਵੀ।
ਅੱਛਾ।
ਹਾਂਜੀ, ਤੇ ਇਹ ਦੇਖੋ ਤਕਨੀਕੀ ਤੌਰ ਤੇ ਤੇ ਸੁਰੱਖਿਆ ਪੱਖੋਂ ਕਾਫੀ ਗੁੰਝਲਦਾਰ ਪ੍ਰਬੰਧ ਹੁੰਦਾ ਹੈ। ਦੁਨੀਆ 'ਚ ਹੈਗੇ ਨੇ ਇਹੋ ਜਿਹੇ airport, ਪਰ ਹਰ ਥਾਂ ਦੀਆਂ ਆਪਣੀਆਂ ਚੁਣੌਤੀਆਂ ਹੁੰਦੀਆਂ।
ਹਾਂ, ਇਹ ਡਿਊਲ ਯੂਜ਼ ਵਾਲੀ ਗੱਲ ਤਾਂ ਵਾਕਈ ਸੋਚਣ ਵਾਲੀ ਹੈ, ਪਰ ਇਹ ਸਭ ਕਰਨ ਦੀ ਲੋੜ ਕਿਉਂ ਪਈ? ਮਤਲਬ ਕੋਈ ਵੱਡੀ ਸਕੀਮ ਦਾ ਹਿੱਸਾ ਹੈ?
ਦਰਅਸਲ ਹਾਂਜੀ, ਜਿਵੇਂ ਰਿਪੋਰਟਾਂ 'ਚ ਵੀ ਆਇਆ, ਇਹ ਸਾਰਾ ਕੁਝ ਕੇਂਦਰ ਸਰਕਾਰ ਦੀ ਉਡਾਨ ਸਕੀਮ ਨਾਲ ਜੁੜਿਆ ਹੋਇਆ ਹੈ।
ਅੱਛਾ, U D A N, ਉੜੇ ਦੇਸ਼ ਕਾ ਆਮ ਨਾਗਰਿਕ।
ਉਹੀ।
ਇਸ ਸਕੀਮ ਦਾ ਮੇਨ ਮਕਸਦ ਹੀ ਇਹੋ ਹੈ ਕਿ ਦੇਸ਼ ਦੇ ਛੋਟੇ ਸ਼ਹਿਰਾਂ ਨੂੰ, ਦੂਰ ਵਾਲੇ ਇਲਾਕਿਆਂ ਨੂੰ ਹਵਾਈ ਨਕਸ਼ੇ ਤੇ ਲਿਆਉਣਾ ਤੇ ਆਮ ਬੰਦੇ ਲਈ ਹਵਾਈ ਸਫ਼ਰ ਸਸਤਾ ਕਰਨਾ, ਉਹਦੀ ਪਹੁੰਚ ਲਿਆਉਣਾ। ਹਲਵਾਰਾ ਬਸ ਉਸੇ ਵੱਡੀ ਕੜੀ ਦਾ ਇੱਕ ਹਿੱਸਾ ਹੈ।
ਠੀਕ ਹੈ, ਤਾਂ ਉਡਾਨ ਸਕੀਮ ਮਤਲਬ ਰੀਜਨਲ ਕਨੈਕਟੀਵਿਟੀ ਵਧਾਉਣਾ।
ਹੂੰ।
ਤਾਂ ਫਿਰ ਹਲਵਾਰਾ ਤੋਂ ਉਮੀਦ ਰੱਖੀਏ ਕਿ ਦਿੱਲੀ, ਮੁੰਬਈ ਜਾਂ ਸ਼ਾਇਦ ਹੋਰ ਘਰੇਲੂ ਸ਼ਹਿਰਾਂ ਲਈ ਸਿੱਧੀਆਂ ਉਡਾਨਾਂ ਸ਼ੁਰੂ ਹੋਣਗੀਆਂ?
ਹਾਂਜੀ, ਉਮੀਦ ਤਾਂ ਇਹੀ ਹੈ।
ਤੇ ਉਹ ਵੀ ਕਿਫਾਇਤੀ ਰੇਟਾਂ ਤੇ?
ਬਿਲਕੁਲ। ਉਡਾਨ ਦਾ ਮਾਡਲ ਹੀ ਇਹੀ ਹੈ ਕਿ ਕੁਝ ਸੀਟਾਂ ਤੇ ਕਿਰਾਏ ਦੀ ਇੱਕ ਹੱਦ ਹੁੰਦੀ ਹੈ ਤਾਂ ਕਿ ਇਹ ਆਮ ਲੋਕਾਂ ਲਈ ਭਾਰੀ ਨਾ ਪਵੇ।
ਹੂੰ।
ਇਹਦੇ ਨਾਲ ਲੁਧਿਆਣੇ ਤੇ ਆਸ-ਪਾਸ ਦੇ ਲੋਕਾਂ ਨੂੰ ਵੱਡੇ ਸ਼ਹਿਰਾਂ 'ਚ ਜਾਣ ਲਈ ਇੱਕ ਤੇਜ਼, ਸੌਖਾ ਤਰੀਕਾ ਮਿਲ ਜਾਊਗਾ। ਤੇ ਇਹ ਸਿਰਫ ਯਾਤਰੀਆਂ ਲਈ ਨਹੀਂ, ਮਾਲ ਢੋਣ ਲਈ ਯਾਨੀ ਕਾਰਗੋ ਲਈ ਵੀ।
ਹਾਂ, ਕਾਰਗੋ। ਲੁਧਿਆਣੇ ਲਈ ਤਾਂ ਇਹ ਬਹੁਤ ਵੱਡੀ ਗੱਲ ਹੋ ਸਕਦੀ ਹੈ।
ਹੂੰ ਹੂੰ ਉਦਯੋਗਿਕ ਸ਼ਹਿਰ ਹੈ, ਤਾਂ ਕਾਰਗੋ ਲਈ ਵੀ ਨਵੇਂ ਰਾਹ ਖੁੱਲ ਸਕਦੇ ਨੇ।
ਪਰ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਫੌਜੀ ਅੱਡੇ ਤੇ ਆਮ ਸਹੂਲਤਾਂ ਬਣਾਉਣਾ ਸੌਖਾ ਨਹੀਂ, ਗੁੰਝਲਦਾਰ ਹੈ, ਤਾਂ ਫਿਰ ਜ਼ਮੀਨ ਤੇ, ਮਤਲਬ ਗਰਾਊਂਡ ਤੇ ਕਾਫੀ ਕੰਮ ਕਰਨਾ ਪਿਆ ਹੋਣਾ।
ਹੂੰ।
ਸਿਰਫ ਟਰਮੀਨਲ ਬਣਾਉਣ ਨਾਲ ਤਾਂ ਗੱਲ ਨਹੀਂ ਬਣਨੀ।
ਯਕੀਨਨ ਯਕੀਨਨ ਬੁਨਿਆਦੀ ਢਾਂਚਾ, ਇਨਫਰਾਸਟ੍ਰਕਚਰ, ਇਹ ਤਾਂ ਸਭ ਤੋਂ ਜ਼ਰੂਰੀ ਤੇ ਸ਼ਾਇਦ ਸਭ ਤੋਂ ਵੱਧ ਟਾਈਮ ਲੈਣ ਵਾਲਾ ਹਿੱਸਾ ਹੁੰਦਾ। ਰਿਪੋਰਟਾਂ ਦੱਸਦੀਆਂ ਕਿ ਇਹਦੇ 'ਚ ਕਈ ਚੀਜ਼ਾਂ ਨੇ। ਇੱਕ ਤਾਂ ਬਿਲਕੁਲ ਨਵੀਂ ਸਿਵਲ ਏਅਰ ਟਰਮੀਨਲ ਬਿਲਡਿੰਗ, ਜਿੱਥੇ ਯਾਤਰੀ ਆਉਣ ਜਾਣ, ਬੈਠਣ, ਚੈੱਕ ਇਨ ਕਰਨ, ਸਿਕਿਉਰਿਟੀ ਚੈੱਕ ਵਗੈਰਾ।
ਅੱਛਾ।
ਫਿਰ ਜਹਾਜ਼ਾਂ ਦੇ ਖੜੇ ਹੋਣ ਲਈ ਨਵਾਂ ਏਪਰਨ ਯਾਨੀ ਪਾਰਕਿੰਗ ਏਰੀਆ।
ਹੂੰ।
ਫਿਰ ਟਰਮੀਨਲ ਨੂੰ ਰਨਵੇ ਨਾਲ ਜੋੜਨ ਲਈ ਟੈਕਸੀਵੇ ਤੇ ਚੌਥਾ ਆਉਣ ਜਾਣ ਲਈ ਸੜਕਾਂ ਤੇ ਬਾਕੀ ਜ਼ਰੂਰੀ ਚੀਜ਼ਾਂ। ਇਹ ਸਾਰਾ ਕੁਝ ਫੌਜੀ ਏਰੀਏ ਤੋਂ ਥੋੜਾ ਵੱਖਰਾ ਪਰ ਨਾਲ ਹੀ ਬਣ ਰਿਹਾ।
ਹਾਂ, ਮਤਲਬ ਇੱਕ ਪੂਰਾ ਨਵਾਂ ਸਿਵਲ ਐਨਕਲੇਵ ਬਣਾਉਣਾ ਪੈ ਰਿਹਾ ਹੈ ਫੌਜੀ ਅੱਡੇ ਦੇ ਨਾਲ। ਤੇ ਇਹਦੇ 'ਚ ਫਿਰ ਉਹ ਸਾਰੀਆਂ ਚੀਜ਼ਾਂ ਹੋਣਗੀਆਂ ਜੋ ਆਪਾਂ ਆਮ ਏਅਰਪੋਰਟ ਤੇ ਦੇਖਦੇ ਹਾਂ, counter, baggage belt, waiting area.
ਬਿਲਕੁਲ, ਸ਼ਾਇਦ ਖਾਣ ਪੀਣ ਦੀਆਂ ਥਾਵਾਂ ਵੀ ਹੋਣ।
ਤੇ ਸਿਕਿਉਰਿਟੀ ਦਾ ਕੀ? ਉਹ ਕਿਵੇਂ ਮੈਨੇਜ ਹੋਵੇਗਾ?
ਉਹ ਬਹੁਤ ਅਹਿਮ ਮੁੱਦਾ ਹੈ। ਦੇਖੋ, ਕਿਉਂਕਿ ਇਹ ਇੱਕ ਸੈਂਸਿਟਿਵ ਮਿਲਟਰੀ ਬੇਸ ਹੈ, ਤਾਂ ਇਹ ਪੱਕਾ ਕਰਨਾ ਪਊਗਾ ਕਿ ਸਿਵਲ ਏਰੀਆ ਦੀ ਸਿਕਿਉਰਿਟੀ ਪੂਰੀ ਹੋਵੇ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ।
ਹੂੰ।
ਤੇ ਨਾਲ ਹੀ ਫੌਜੀ ਏਰੀਏ ਦੀ ਸੁਰੱਖਿਆ ਤੇ ਕੋਈ ਅਸਰ ਨਾ ਪਵੇ, ਇਸ ਲਈ ਵੱਖਰੇ ਐਂਟਰੀ ਐਗਜ਼ਿਟ ਗੇਟ ਹੋਣਗੇ, ਚੈਕਿੰਗ ਸਖਤ ਹੋਵੇਗੀ, ਇਹ ਸਭ ਕਰਨਾ ਪੈਣਾ ਹੈ।
ਇੱਥੇ ਇੱਕ ਹੋਰ ਗੱਲ ਬੜੀ ਦਿਲਚਸਪ ਹੋ ਜਾਂਦੀ ਹੈ ਜਦੋਂ ਆਪਾਂ ਹਲਵਾਰਾ ਦੀ ਲੋਕੇਸ਼ਨ ਦੇਖਦੇ ਹਾਂ।
ਹੂੰ।
ਇਹ ਲੁਧਿਆਣਾ ਸ਼ਹਿਰ ਤੋਂ ਜ਼ਿਆਦਾ ਦੂਰ ਨਹੀਂ।
ਬਿਲਕੁਲ।
ਤੇ ਲੁਧਿਆਣਾ ਤਾਂ ਪੰਜਾਬ ਦਾ ਸਭ ਤੋਂ ਵੱਡਾ ਇੰਡਸਟਰੀਅਲ ਸ਼ਹਿਰ ਹੈ, ਮੈਨਚੈਸਟਰ ਆਫ ਪੰਜਾਬ ਵੀ ਕਹਿੰਦੇ ਨੇ।
ਹਾਂਜੀ, ਤੇ ਇਹੀ ਲੋਕੇਸ਼ਨ ਇਸ ਪ੍ਰੋਜੈਕਟ ਦੀ ਕਾਮਯਾਬੀ ਲਈ ਇੱਕ ਵੱਡਾ ਫੈਕਟਰ ਹੋ ਸਕਦੀ ਹੈ। ਜੇ ਆਪਾਂ ਵੱਡੀ ਤਸਵੀਰ ਦੇਖੀਏ ਤਾਂ ਲੁਧਿਆਣਾ ਤੇ ਆਸ-ਪਾਸ ਦਾ ਸਾਰਾ ਇਲਾਕਾ, ਜਲੰਧਰ, ਫਗਵਾੜਾ, ਮੋਗਾ, ਇੱਥੋਂ ਤੱਕ ਕਿ ਬਰਨਾਲਾ, ਸੰਗਰੂਰ ਦਾ ਕੁਝ ਹਿੱਸਾ,
ਹਾਂ, ਸਾਰਾ ਬੈਲਟ।
ਇਹ ਇੱਕ ਵੱਡਾ ਉਦਯੋਗਿਕ ਤੇ ਵਪਾਰਕ ਜ਼ੋਨ ਹੈ। Textile, hosiery, cycle, machine tools, auto parts, ਕਿੰਨੇ ਸਾਰੇ ਉਦਯੋਗ ਨੇ ਇੱਥੇ।
ਹੂੰ।
ਤੇ ਇਹਨਾਂ ਨਾਲ ਜੁੜੇ ਲੋਕਾਂ ਨੂੰ ਅਕਸਰ ਬਿਜ਼ਨਸ ਲਈ ਦਿੱਲੀ, ਮੁੰਬਈ, ਬੰਗਲੌਰ ਜਾਣਾ ਪੈਂਦਾ।
ਤੇ ਹੁਣ ਤੱਕ ਉਹਨਾਂ ਲਈ ਨੇੜੇ ਦੇ ਏਅਰਪੋਰਟ ਚੰਡੀਗੜ੍ਹ ਜਾਂ ਅੰਮ੍ਰਿਤਸਰ ਸੀ।
ਉੱਥੇ ਪਹੁੰਚਣ 'ਚ ਹੀ ਟਾਈਮ ਲੱਗ ਜਾਂਦਾ।
ਬਿਲਕੁਲ, ਕਈ ਘੰਟੇ ਲੱਗ ਜਾਂਦੇ ਨੇ।
Halwara ਤੋਂ ਫਲਾਈਟਾਂ ਸ਼ੁਰੂ ਹੋ ਜਾਣ ਤਾਂ ਉਹਨਾਂ ਦਾ ਸਫ਼ਰ ਤਾਂ ਬਹੁਤ ਸੌਖਾ ਹੋ ਜਾਊਗਾ। ਸੋਚੋ, ਲੁਧਿਆਣੇ ਦੇ ਕਿਸੇ ਬਿਜ਼ਨਸਮੈਨ ਨੇ ਦਿੱਲੀ ਮੀਟਿੰਗ ਤੇ ਜਾਣਾ ਹੋਵੇ, ਸਵੇਰੇ ਜਾ ਕੇ ਸ਼ਾਮ ਨੂੰ ਵਾਪਸ, ਕਿੰਨਾ ਸੌਖਾ ਹੋ ਜਾਊਗਾ।
ਹਾਂਜੀ, ਇਹ ਟਾਈਮ ਦੀ ਬਚਤ ਬਿਜ਼ਨਸ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਇਹ ਸਿਰਫ ਵਪਾਰੀਆਂ ਲਈ ਨਹੀਂ, ਆਮ ਲੋਕਾਂ ਲਈ ਵੀ, ਜਿਨ੍ਹਾਂ ਨੇ ਸ਼ਾਇਦ ਕਿਸੇ ਡਾਕਟਰੀ ਕੰਮ ਲਈ ਜਾਣਾ ਹੋਵੇ ਜਾਂ ਪਰਿਵਾਰਕ ਕੰਮ ਲਈ।
ਹਾਂ, ਸਹੀ ਗੱਲ ਹੈ।
ਇਹ airport ਸਹੀ ਮਾਇਨਿਆਂ 'ਚ ਇਸ ਪੂਰੇ ਇਲਾਕੇ ਲਈ ਇੱਕ ਗੇਟਵੇ, ਮਤਲਬ ਇੱਕ ਦਾਖਲੇ ਦਾ ਦਰਵਾਜ਼ਾ ਬਣ ਸਕਦਾ।
ਪਰ ਫਿਰ ਉਹੀ ਗੱਲ ਆ ਗਈ ਜੋ ਤੁਸੀਂ ਸ਼ੁਰੂ 'ਚ ਕਹੀ ਸੀ, ਡਿਊਲ ਯੂਜ਼। ਇੱਕ ਪਾਸੇ ਫੌਜ ਦੇ ਆਪਣੇ ਕੰਮ, ਉਹਨਾਂ ਦੀ ਸੁਰੱਖਿਆ, ਦੂਜੇ ਪਾਸੇ ਸੈਂਕੜੇ ਯਾਤਰੀਆਂ ਦੀ ਰੋਜ਼ਾਨਾ ਆਵਾਜਾਈ। ਕੀ ਇਹ ਇਹਨਾਂ 'ਚ ਤਾਲਮੇਲ ਬਿਠਾਉਣਾ ਸੱਚੀ ਸੌਖਾ ਹੋਵੇਗਾ? ਕੀ ਕੋਈ ਵੱਡੀਆਂ ਪ੍ਰੈਕਟੀਕਲ ਦਿੱਕਤਾਂ ਨਹੀਂ ਆਉਣਗੀਆਂ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਸਭ ਤੋਂ ਵੱਡੀ ਚੁਣੌਤੀ ਹੈ। Halwara ਆਈਏਐਫ ਲਈ ਇੱਕ ਬਹੁਤ ਮਤਲਬ ਸਟ੍ਰੈਟੇਜਿਕਲੀ ਇੰਪੋਰਟੈਂਟ ਬੇਸ ਹੈ।
ਹੂੰ
ਉਹਨਾਂ ਦੇ ਆਪਣੇ ਫਿਕਸਡ ਫਲਾਈਂਗ ਸ਼ਡਿਊਲ ਹੁੰਦੇ ਨੇ, ਡਰਿੱਲਾਂ ਹੁੰਦੀਆਂ ਨੇ, ਸਿਕਿਉਰਿਟੀ ਦੇ ਨਿਯਮ ਬਹੁਤ ਸਖਤ ਹੁੰਦੇ ਨੇ। ਦੂਜੇ ਪਾਸੇ ਸਿਵਲ ਫਲਾਈਟਾਂ ਇੱਕ ਟਾਈਮ ਟੇਬਲ ਤੇ ਚੱਲਦੀਆਂ ਨੇ, ਉਹਨਾਂ ਦੇ ਸਿਕਿਉਰਿਟੀ ਪ੍ਰੋਟੋਕਾਲ ਵੱਖਰੇ ਹੁੰਦੇ ਨੇ।
ਹਾਂ।
ਇਹਨਾਂ ਦੋਵਾਂ 'ਚ ਤਾਲਮੇਲ ਬਿਠਾਉਣਾ ਬਹੁਤ ਹੀ, ਕੀ ਕਹਿੰਦੇ ਨੇ, ਨਾਜ਼ੁਕ ਕੰਮ ਹੈ।
ਤਾਂ ਫਿਰ ਇਹ ਹੋਵੇਗਾ ਕਿਵੇਂ? ਖਾਸ ਕਰਕੇ ਏਅਰ ਟ੍ਰੈਫਿਕ ਕੰਟਰੋਲ A T C ਲਈ ਇਹ ਕਿੰਨਾ ਕੁ ਮੁਸ਼ਕਿਲ ਹੋਵੇਗਾ? ਉਹਨਾਂ ਨੂੰ ਤਾਂ ਇੱਕੋ ਵੇਲੇ ਤੇਜ਼ ਲੜਾਕੂ ਜਹਾਜ਼ ਵੀ ਦੇਖਣੇ ਪੈਣਗੇ ਤੇ ਹੌਲੀ ਯਾਤਰੀ ਜਹਾਜ਼ ਵੀ।
ਹਾਂ, A T C ਲਈ ਇਹ ਯਕੀਨਨ ਬਹੁਤ ਕੰਪਲੈਕਸ ਕੰਮ ਹੋਵੇਗਾ। ਇਹਦੇ ਲਈ ਬਹੁਤ ਐਡਵਾਂਸ ਟੈਕਨੋਲੋਜੀ ਤੇ ਬਹੁਤ ਹੀ ਮਾਹਿਰ ਸਟਾਫ ਦੀ ਲੋੜ ਪਵੇਗੀ। ਆਮ ਤੌਰ ਤੇ ਇਹੋ ਜਿਹੇ ਕੇਸਾਂ 'ਚ ਸਿਵਲ ਤੇ ਮਿਲਟਰੀ A T C 'ਚ ਬਹੁਤ ਨੇੜਲਾ ਤਾਲਮੇਲ ਹੁੰਦਾ ਹੈ।
ਅੱਛਾ।
ਉਡਾਣਾਂ ਦੇ ਰੂਟ, ਉਚਾਈ, ਟਾਈਮਿੰਗ ਸਭ ਕੁਝ ਬਹੁਤ ਧਿਆਨ ਨਾਲ ਮੈਨੇਜ ਕਰਨਾ ਪੈਂਦਾ ਹੈ ਤਾਂ ਕਿ ਕੋਈ ਖਤਰਾ ਨਾ ਹੋਵੇ, ਤੇ ਨਾਲ ਹੀ ਸਿਕਿਉਰਿਟੀ ਦਾ ਇੰਤਜ਼ਾਮ ਇਸ ਤਰ੍ਹਾਂ ਕਰਨਾ ਪੈਂਦਾ ਹੈ ਕਿ ਫੌਜੀ ਕਾਰਵਾਈਆਂ ਦੀ ਗੁਪਤਤਾ ਵੀ ਬਣੀ ਰਹੇ ਤੇ ਯਾਤਰੀਆਂ ਦੀ ਸੁਰੱਖਿਆ ਵੀ ਪੱਕੀ ਹੋਵੇ।
ਹੂੰ
ਕੁਝ ਰਿਪੋਰਟਾਂ 'ਚ ਵਾਤਾਵਰਣ ਦੀਆਂ ਚਿੰਤਾਵਾਂ ਦਾ ਵੀ ਜ਼ਿਕਰ ਹੈ, ਜਿਵੇਂ ਸ਼ੋਰ ਵਗੈਰਾ, ਉਹਦਾ ਹੱਲ ਵੀ ਲੱਭਣਾ ਪੈਣਾ ਹੈ।
ਇਹ ਸਭ ਦੇਖਦੇ ਹੋਏ ਇਹ ਕੰਮ ਕਦੋਂ ਤੱਕ ਸਿਰੇ ਚੜ੍ਹੇਗਾ? ਮਤਲਬ ਲੋਕ ਕਦੋਂ ਤੱਕ ਉਮੀਦ ਰੱਖਣ ਕਿ ਉਹ Halwara ਤੋਂ ਫਲਾਈਟ ਲੈ ਸਕਣਗੇ? ਕਿਉਂਕਿ ਅਕਸਰ ਇਹੋ ਜਿਹੇ ਵੱਡੇ ਪ੍ਰੋਜੈਕਟ ਲੇਟ ਹੋ ਜਾਂਦੇ ਨੇ।
ਦੇਖੋ, ਸਰਕਾਰੀ ਕੰਮਾਂ 'ਚ ਪੱਕੀ ਤਾਰੀਖ ਦੇਣੀ ਤਾਂ ਹਮੇਸ਼ਾ ਔਖੀ ਹੁੰਦੀ ਹੈ, ਕਈ ਗੱਲਾਂ ਹੁੰਦੀਆਂ, ਪਰ ਜੋ ਤਾਜ਼ਾ ਰਿਪੋਰਟਾਂ ਨੇ ਉਹਨਾਂ ਹਿਸਾਬ ਨਾਲ ਟਰਮੀਨਲ ਬਿਲਡਿੰਗ ਤੇ ਬਾਕੀ ਕੰਮ ਕਾਫੀ ਅੱਗੇ ਵਧ ਗਿਆ।
ਅੱਛਾ।
ਹਾਂਜੀ, ਕਾਫੀ ਕੰਮ ਕਹਿੰਦੇ ਨੇ ਕਿ ਮੁਕੰਮਲ ਹੋਣ ਦੇ ਨੇੜੇ ਹੈ। ਤਾਂ ਅੰਦਾਜ਼ਾ ਇਹੀ ਲਾਇਆ ਜਾ ਰਿਹਾ ਹੈ ਕਿ ਜੇ ਸਭ ਠੀਕ ਰਿਹਾ ਤੇ ਸਾਰੀਆਂ ਜ਼ਰੂਰੀ ਮਨਜ਼ੂਰੀਆਂ, ਜਿਵੇਂ D G C A ਵਗੈਰਾ ਤੋਂ ਟਾਈਮ ਸਿਰ ਮਿਲ ਗਈਆਂ।
ਹਾਂ, ਉਹ ਵੀ ਤਾਂ ਜ਼ਰੂਰੀ ਨੇ।
ਬਿਲਕੁਲ, ਜੇ ਸਭ ਹੋ ਗਿਆ ਤਾਂ ਸ਼ਾਇਦ ਅਗਲੇ ਇੱਕ ਤੋਂ ਡੇਢ ਸਾਲ 'ਚ ਵਪਾਰਿਕ ਉਡਾਣਾਂ ਸ਼ੁਰੂ ਹੋ ਸਕਦੀਆਂ ਨੇ।
ਇੱਕ ਤੋਂ ਡੇਢ ਸਾਲ, ਜੇ ਵਾਕਈ ਇੰਨੀ ਛੇਤੀ ਹੋ ਜਾਵੇ ਤਾਂ ਇਹ ਤਾਂ ਬਹੁਤ ਵੱਡੀ ਖਬਰ ਹੋਵੇਗੀ ਇਸ ਇਲਾਕੇ ਲਈ। ਪਰ ਤੁਸੀਂ D G C A ਦੀ ਗੱਲ ਕੀਤੀ, ਕੀ ਇਹ ਮਨਜ਼ੂਰੀ ਲੈਣੀ ਲੰਬੀ ਪ੍ਰਕਿਰਿਆ ਹੁੰਦੀ ਹੈ?
ਹਾਂ, ਇਹ ਇੱਕ ਬਹੁਤ ਮਹੱਤਵਪੂਰਨ ਸਟੈਪ ਹੈ। D G C A ਯਾਨੀ Directorate General of Civil Aviation ਇਹੀ ਸਾਰੀ ਸਿਵਲ ਹਵਾਬਾਜ਼ੀ ਨੂੰ ਰੈਗੂਲੇਟ ਕਰਦੀ ਹੈ ਭਾਰਤ 'ਚ।
ਕੋਈ ਵੀ ਨਵਾਂ airport ਜਾਂ ਟਰਮੀਨਲ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਤੋਂ ਲਾਇਸੈਂਸ ਲੈਣਾ ਪੈਂਦਾ ਹੈ।
ਠੀਕ ਹੈ।
ਉਹ ਸੁਰੱਖਿਆ, ਇਨਫਰਾਸਟ੍ਰਕਚਰ, ਕੰਮ ਕਰਨ ਦੇ ਤਰੀਕੇ ਸਭ ਕੁਝ ਚੈੱਕ ਕਰਦੇ ਨੇ। ਕਈ ਵਾਰ ਇਹਦੇ 'ਚ ਉਮੀਦ ਨਾਲੋਂ ਵੱਧ ਟਾਈਮ ਲੱਗ ਜਾਂਦਾ, ਕਿਉਂਕਿ ਸੁਰੱਖਿਆ ਸਭ ਤੋਂ ਪਹਿਲਾਂ ਆਉਂਦੀ ਹੈ।
ਹੂੰ।
ਇਸ ਲਈ ਭਾਵੇਂ ਕੰਸਟਰਕਸ਼ਨ ਪੂਰੀ ਹੋ ਜਾਵੇ, ਉਡਾਣਾਂ ਸ਼ੁਰੂ ਹੋਣ ਲਈ D G C A ਦੀ ਹਰੀ ਝੰਡੀ ਬਹੁਤ ਜ਼ਰੂਰੀ ਹੈ।
ਚਲੋ ਮੰਨ ਲਈਏ ਕਿ ਸਭ ਠੀਕ ਹੋ ਜਾਂਦਾ, ਲਾਇਸੈਂਸ ਮਿਲ ਜਾਂਦਾ ਤੇ ਫਲਾਈਟਾਂ ਸ਼ੁਰੂ ਹੋ ਜਾਂਦੀਆਂ। ਤਾਂ ਫਿਰ ਇਹਦਾ ਅਸਲ 'ਚ ਇਕਨੋਮਿਕ ਇੰਪੈਕਟ, ਮਤਲਬ ਆਰਥਿਕ ਅਸਰ ਕੀ ਹੋਵੇਗਾ? ਕੀ ਇਹ ਸਿਰਫ ਸਫ਼ਰ ਸੌਖਾ ਕਰਨ ਤੱਕ ਹੀ ਰਹੇਗਾ ਜਾਂ ਕੁਝ ਹੋਰ ਵੀ ਫਾਇਦੇ ਹੋਣਗੇ?
ਨਹੀਂ, ਇਹਦੇ ਆਰਥਿਕ ਅਸਰ ਕਾਫੀ ਦੂਰ ਤੱਕ ਜਾ ਸਕਦੇ ਨੇ, ਖਾਸ ਕਰਕੇ ਲੁਧਿਆਣਾ ਤੇ ਆਸ-ਪਾਸ ਦੇ ਇਲਾਕੇ ਲਈ। ਸਭ ਤੋਂ ਪਹਿਲਾਂ, ਜਿਵੇਂ ਆਪਾਂ ਗੱਲ ਕੀਤੀ, ਬਿਜ਼ਨਸ ਤੇ ਇੰਡਸਟਰੀ ਨੂੰ ਸਿੱਧਾ ਫਾਇਦਾ।
ਹਾਂਜੀ।
ਕਾਰੋਬਾਰੀ ਸਫ਼ਰ ਸੌਖਾ, ਮੀਟਿੰਗਾਂ ਲਈ ਆਉਣਾ ਜਾਣਾ ਤੇਜ਼। ਇਹਦੇ ਨਾਲ ਕੰਮ ਕਰਨ ਦੀ ਲਾਗਤ ਘਟ ਸਕਦੀ ਹੈ, ਐਫੀਸ਼ੀਐਂਸੀ ਵੱਧ ਸਕਦੀ ਹੈ। ਦੂਜਾ, ਟੂਰਿਜ਼ਮ ਨੂੰ ਫਾਇਦਾ ਹੋ ਸਕਦਾ ਹੈ। ਭਾਵੇਂ ਲੁਧਿਆਣਾ ਕੋਈ ਬਹੁਤ ਵੱਡਾ ਟੂਰਿਸਟ ਸਪੌਟ ਨਹੀਂ, ਪਰ ਪੰਜਾਬ ਦੇ ਇਸ ਹਿੱਸੇ 'ਚ ਆਉਣ ਵਾਲੇ ਟੂਰਿਸਟਾਂ ਜਾਂ ਐਨ ਆਰ I ਭਾਈਚਾਰੇ ਲਈ ਇੱਕ ਸੌਖਾ ਰਸਤਾ ਬਣ ਸਕਦਾ ਹੈ।
ਤੇ ਰੋਜ਼ਗਾਰ ਬਾਰੇ ਕੀ? ਨੌਕਰੀਆਂ ਵਗੈਰਾ ਵੀ ਨਿਕਲਣਗੀਆਂ ਇਸ ਨਾਲ ਸਥਾਨਕ ਲੋਕਾਂ ਲਈ?
ਹਾਂ, ਇਹ ਇੱਕ ਬਹੁਤ ਅਹਿਮ ਪਹਿਲੂ ਹੈ। ਜਦੋਂ ਕੋਈ ਨਵਾਂ airport ਚੱਲਦਾ ਹੈ ਤਾਂ ਕਈ ਤਰ੍ਹਾਂ ਦਾ ਰੁਜ਼ਗਾਰ ਪੈਦਾ ਹੁੰਦਾ ਹੈ। ਇੱਕ ਤਾਂ ਸਿੱਧਾ airport ਦੇ ਕੰਮ ਨਾਲ ਜੁੜਿਆ, ਜਿਵੇਂ ਗਰਾਊਂਡ ਸਟਾਫ, ਏਅਰਲਾਈਨ ਦਾ ਸਟਾਫ, ਸਿਕਿਉਰਿਟੀ ਵਾਲੇ, ਮੈਨੇਜਮੈਂਟ, ਸਫਾਈ ਵਾਲੇ ਵਗੈਰਾ ਵਗੈਰਾ।
ਹੂੰ।
ਦੂਜਾ ਅਸਿੱਧੇ ਤੌਰ ਤੇ, ਜਿਵੇਂ ਟੈਕਸੀਆਂ, ਟਰਾਂਸਪੋਰਟ ਸਰਵਿਸ, ਆਸ-ਪਾਸ hotel, guest house, restaurant, cargo ਤੇ ਲੌਜਿਸਟਿਕਸ ਵਾਲੇ ਕੰਮ। ਇਹ ਸਾਰਾ ਕੁਝ ਮਿਲ ਕੇ ਲੋਕਲ ਇਕਨੋਮੀ ਨੂੰ ਇੱਕ ਚੰਗਾ ਹੁਲਾਰਾ ਦੇ ਸਕਦਾ ਹੈ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਤਸਵੀਰ ਇਹੀ ਬਣਦੀ ਹੈ ਕਿ Halwara airport ਇੱਕ ਵੱਡੇ ਬਦਲਾਅ ਚੋਂ ਲੰਘ ਰਿਹਾ ਹੈ।
ਹਾਂਜੀ, ਬਿਲਕੁਲ। ਇਹ ਬਦਲਾਅ ਇੱਕ ਸਿਰਫ ਫੌਜੀ ਅੱਡੇ ਤੋਂ ਇੱਕ ਸਾਂਝੀ ਵਰਤੋਂ ਵਾਲੀ ਸਹੂਲਤ ਵੱਲ ਹੈ।
ਤੇ ਇਹ U A D N scheme ਦਾ ਹਿੱਸਾ ਹੈ, ਜਿਸ ਦਾ ਮਕਸਦ ਖੇਤਰੀ ਸੰਪਰਕ ਵਧਾਉਣਾ ਹੈ।
ਸਹੀ। ਇਸ ਲਈ ਨਵਾਂ ਇਨਫਰਾਸਟ੍ਰਕਚਰ ਬਣ ਰਿਹਾ ਹੈ, ਖਾਸ ਕਰਕੇ ਨਵੀਂ ਸਿਵਲ ਟਰਮੀਨਲ ਬਿਲਡਿੰਗ।
ਤੇ ਕੰਮ ਕਹਿੰਦੇ ਨੇ ਆਖਰੀ ਪੜਾਅ 'ਚ ਹੈ।
ਹਾਂ, ਇਹਦੀ ਕਾਮਯਾਬੀ ਬਹੁਤ ਹੱਦ ਤੱਕ ਇਹਦੀ ਲੁਧਿਆਣੇ ਨਾਲ ਨੇੜਤਾ ਤੇ ਨਿਰਭਰ ਕਰਦੀ ਹੈ, ਜੋ ਇਹਨੂੰ ਬਿਜ਼ਨਸ ਪੱਖੋਂ ਬਹੁਤ ਫਾਇਦੇਮੰਦ ਬਣਾਉਂਦੀ ਹੈ।
ਪਰ ਇਸ ਸਭ ਦੇ ਨਾਲ ਸਭ ਤੋਂ ਵੱਡਾ ਸਵਾਲ ਤੇ ਚੁਣੌਤੀ ਉਹੀ ਰਹੇਗੀ, ਫੌਜੀ ਕੰਮਾਂ ਤੇ ਆਮ ਉਡਾਣਾਂ ਵਿਚਕਾਰ ਸੁਰੱਖਿਅਤ ਤੇ ਸਹੀ ਤਾਲਮੇਲ ਬਣਾਉਣਾ।
ਬਿਲਕੁਲ। ਤੇ ਜੇ ਇਹ ਸਾਰੀਆਂ ਚੁਣੌਤੀਆਂ ਨਾਲ ਸਹੀ ਢੰਗ ਨਾਲ ਨਜਿੱਠ ਲਿਆ ਗਿਆ ਤਾਂ ਅਗਲੇ ਇੱਕ ਡੇਢ ਸਾਲ 'ਚ ਇੱਥੋਂ ਫਲਾਈਟਾਂ ਸ਼ੁਰੂ ਹੋ ਸਕਦੀਆਂ ਨੇ।
ਜਿਸ ਨਾਲ ਨਾ ਸਿਰਫ ਸਫ਼ਰ ਸੌਖਾ ਹੋਵੇਗਾ,
ਸਗੋਂ ਲੋਕਲ ਇਕਨੋਮੀ ਤੇ ਰੁਜ਼ਗਾਰ ਨੂੰ ਵੀ ਚੰਗਾ ਹੁਲਾਰਾ ਮਿਲੇਗਾ।
ਇਹ ਸੱਚੀ ਇੱਕ ਉਮੀਦ ਵਾਲਾ ਪ੍ਰੋਜੈਕਟ ਲੱਗਦਾ ਹੈ, ਭਾਵੇਂ ਕੁਝ ਅੜਿੱਕੇ ਹੈਗੇ ਨੇ ਰਾਹ 'ਚ।
ਜਾਂਦੇ ਜਾਂਦੇ ਇੱਕ ਗੱਲ ਸੋਚਣ ਲਈ ਛੱਡ ਜਾਂਦੇ ਹਾਂ। ਦੇਖੋ, ਜਿਵੇਂ ਜਿਵੇਂ ਆਪਣੇ ਦੇਸ਼ 'ਚ ਸ਼ਹਿਰ ਵੱਧ ਰਹੇ ਨੇ, ਇਲਾਕਿਆਂ ਦੇ ਵਿਕਾਸ ਦੀ ਲੋੜ ਵੱਧ ਰਹੀ ਹੈ, ਉੱਥੇ ਦੇਸ਼ ਦੀ ਸੁਰੱਖਿਆ ਲਈ ਜ਼ਰੂਰੀ ਫੌਜੀ ਢਾਂਚਾ ਤੇ ਆਮ ਲੋਕਾਂ ਦੀਆਂ ਲੋੜਾਂ, ਜਿਵੇਂ ਹਵਾਈ ਸਫ਼ਰ ਦੀ ਲੋੜ, ਇਹਨਾਂ ਵਿਚਕਾਰ ਇੱਕ ਸੰਤੁਲਨ ਬਣਾਉਣ ਦੀ ਚੁਣੌਤੀ ਹੋਰ ਔਖੀ ਹੁੰਦੀ ਜਾ ਰਹੀ ਹੈ।
ਹੂੰ। ਸਹੀ ਗੱਲ ਹੈ।
Halwara ਦਾ ਇਹ ਕੇਸ ਇਸੇ ਵੱਡੀ ਕਸ਼ਮਕਸ਼ ਤੇ ਤਾਲਮੇਲ ਦੀ ਕੋਸ਼ਿਸ਼ ਦੀ ਇੱਕ ਮਿਸਾਲ ਹੈ। ਭਵਿੱਖ 'ਚ ਸਾਨੂੰ ਇਹੋ ਜਿਹੇ ਹੋਰ ਕਿੰਨੇ ਸਮਝੌਤੇ ਕਰਨੇ ਪੈਣਗੇ, ਇਹ ਸੋਚਣ ਵਾਲੀ ਗੱਲ ਹੈ।